ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਇਸ ਟਾਈਮ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ Khedan Watan Punjab Diyan ਸੀਜ਼ਨ ਤਿੰਨ ਜਿਹੜਾ ਸ਼ੁਰੂ ਹੋ ਚੁੱਕਾ ਹੈ। ਮਿਸਾਲ ਅੱਜ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਤੇ ਜਿਹੜੀ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਿਹਾ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਹਰ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਜੋ ਪੰਜਾਬ ਦਾ ਜਿਹੜਾ ਯੂਥ ਹੈ ਉਹ ਖੇਡਾਂ ਵੱਲ ਆਵੇ ਅਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੇ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਿਹਾ, ਜਿੱਥੇ ਮਿਸਾਲ ਹੈ ਜਿਹੜੀ ਬਠਿੰਡਾ 'ਚ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਿਹਾ। ਕਾਫੀ ਜਿਹੜਾ ਉਤਸ਼ਾਹ ਭਰਿਆ ਮਾਹੌਲ ਇੱਥੇ ਬਠਿੰਡਾ ਦੇ ਖੇਲ ਸਟੇਡੀਅਮ 'ਚ ਬਣ ਚੁੱਕਿਆ ਹੈ। ਬੱਚੇ ਆ ਜਿਹੜੇ ਨੱਚ ਟੱਪ ਕੇ ਇਹਨਾਂ ਵੱਲੋਂ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ, ਇੱਥੇ ਛੋਟੇ ਛੋਟੇ ਬੱਚੇ ਪਹੁੰਚੇ ਆ, ਕੀ ਕਹਿਣਾ ਉਹਨਾਂ ਦਾ ਇਸ ਪ੍ਰੋਗਰਾਮ ਬਾਰੇ। ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਨੀਤ ਕੌਰ ਹੈ।
ਬੇਟੇ, Khedan Watan Punjab Diyan 'ਚ ਤੁਸੀਂ ਹਿੱਸਾ ਲਿੱਤਾ ਹੈ, ਸਟੇਡੀਅਮ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਕਿਹੜੀ ਖੇਡ 'ਚ ਤੁਸੀਂ ਹਿੱਸਾ ਲਿੱਤਾ ਹੈ?
ਹਾਕੀ।
ਅੱਛਾ, ਹਾਕੀ ਦੇ ਪਲੇਅਰ ਹੋ?
ਹਾਂਜੀ।
ਵਧੀਆ ਲੱਗ ਰਿਹਾ ਹੈ?
ਹਾਂਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਮਿਸਾਲ ਆਈ ਹੈ ਬਠਿੰਡਾ 'ਚ?
ਬਹੁਤ ਖੁਸ਼ੀ ਹੋਈ ਆ।
ਤੇ ਹੁਣ ਸ਼ੁਰੂਆਤ ਹੋ ਚੁੱਕੀ ਹੈ ਖੇਡਾਂ ਦੀ।
ਹਾਂਜੀ।
ਵਧੀਆ ਲੱਗ ਰਿਹਾ ਹੈ?
ਹਾਂਜੀ।
ਹੋਰ ਵੀ ਸਾਡੇ ਨਾਲ ਛੋਟੇ ਛੋਟੇ ਬੱਚੇ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ।
ਮੈਂ ਹਾਕੀ 'ਚ ਹਿੱਸਾ ਲਿਆ।
ਹਾਕੀ ਦੇ ਪਲੇਅਰ ਹੋ?
ਹਾਂਜੀ।
ਤੇ ਹਾਕੀ ਵਧੀਆ ਖੇਡਦੇ ਹੋ?
ਹਾਂਜੀ।
ਕਿੰਨੇ ਟਾਈਮ ਤੋਂ ਖੇਡ ਰਹੇ ਹੋ?
ਤਿੰਨ ਸਾਲ।
ਵਧੀਆ ਲੱਗ ਰਿਹਾ ਹੈ?
ਹਾਂਜੀ।
ਜੋ ਇਹ ਖੇਡਾਂ ਕਰਾਈਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ, ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ ਇੱਥੇ ਬੱਚਿਆਂ ਨੂੰ ਲੱਗ ਰਿਹਾ ਹੈ Khedan Watan Punjab ਦੀਆਂ। ਕੁਝ ਸਾਡੇ ਨਾਲ ਵੱਡੇ ਬੱਚੇ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ ਤੁਹਾਡਾ?
ਅਵਨੀਤ ਕੌਰ।
ਅਵਨੀਤ, ਕਿਵੇਂ ਲੱਗ ਰਿਹਾ ਹੈ Khedan Watan Punjab ਦੀਆਂ ਪੰਜਾਬ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ?
ਮੈਂ ਹਾਕੀ 'ਚ ਹਿੱਸਾ ਲਿੱਤਾ ਤੇ ਅਸੀਂ ਫਸਟ ਵੀ ਆਵਾਂਗੇ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਤੇ ਐਂਡ we ਬਹੁਤ ਵਧੀਆ ਕਰਾਂਗੇ।
ਅੱਛਾ, ਕਿੰਨੇ ਟਾਈਮ ਤੋਂ ਖੇਡ ਰਹੇ ਹੋ?
ਸੱਤ ਸਾਲ।
ਸੱਤ ਸਾਲ ਹੋ ਗਏ।
ਹਾਂਜੀ।
ਅੱਛਾ, ਵਧੀਆ ਲੱਗ ਰਿਹਾ?
ਹਾਂਜੀ, ਬਹੁਤ।
ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ?
ਮਾਹੌਲ ਬਹੁਤ ਵਧੀਆ।
ਅੱਛਾ, ਖਾਣ ਪੀਣ ਨੂੰ ਮਿਲਦਾ ਵਧੀਆ?
ਹਾਂਜੀ, ਬਹੁਤ ਵਧੀਆ ਮਿਲਦਾ।
ਬਿਲਕੁਲ ਜੀ ਬਿਲਕੁਲ, ਖਾਣ ਪੀਣ ਲਈ ਵੀ ਕਹਿੰਦੇ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ, ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ। ਹੋਰ ਵੀ ਸਾਡੇ ਨਾਲ ਇੱਥੇ ਨੰਨੇ ਨੰਨੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਤਨਵੀਰ।
ਰਣਵੀਰ, ਕਿਹੜੀ ਗੇਮ ਕਰਦੇ ਹੋ?
ਹਾਕੀ।
ਹਾਕੀ ਦੇ ਪਲੇਅਰ ਲੱਗਦੇ ਹੋ ਸਾਰੇ, ਹਨਾ?
ਹਾਂਜੀ।
ਮਿਸਾਲ ਬਠਿੰਡਾ ਦੇ ਸਟੇਡੀਅਮ 'ਚ ਪਹੁੰਚ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਵੀ ਇੱਥੇ ਮਿਸਾਲ ਆਈ ਹੈ ਸਰ।
ਅੱਛਾ, ਕਿੰਨੇ ਟਾਈਮ ਤੋਂ ਖੇਡ ਰਹੇ ਹੋ?
ਚਾਰ ਸਾਲ।
ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ
ਕਿੰਨੇ ਕੁ ਫਿਰ ਗੋਲ ਕੀਤੇ ਚਾਰ ਸਾਲਾਂ 'ਚ?
ਬਹੁਤ ਕੀਤੇ ਨੇ।
ਹਾਂਜੀ ਬੇਟੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਮਿਸਾਲ ਆਈ ਆ। ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਚਾਹੁੰਦੇ ਹਾਂ ਵੀ ਅਗਲੇ ਸਾਲ ਵੀ ਆਈਂ ਹੋਵੇ, ਵਧੀਆ ਹੋਵੇ, ਅਸੀਂ ਆਪਦਾ ਵਧੀਆ ਰਿਜ਼ਲਟ ਦਈਏ। ਬਸ ਅਸੀਂ
ਅੱਛਾ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਹੈਲਪ ਕੀਤੀ ਜਾ ਰਹੀ ਹੈ ਤੁਹਾਡੀ?
ਸਾਨੂੰ ਮਤਲਬ ਹਾਕੀਆਂ ਵਗੈਰਾ ਦਿੱਤੀਆਂ ਜਾਂਦੀਆਂ, ਬੋਲਾਂ ਵਗੈਰਾ ਦਿੱਤੀਆਂ ਜਾਂਦੀਆਂ, ਹਰੇਕ ਸਾਡੀ ਫੈਸਿਲਿਟੀਜ਼ ਜਿਹੜੀਆਂ ਸਾਨੂੰ ਚਾਹੀਦੀਆਂ ਹੁੰਦੀਆਂ ਉਹ ਪੂਰੀਆਂ ਕੀਤੀਆਂ ਜਾਂਦੀਆਂ, ਕਿੱਟਾਂ ਦਿੱਤੀਆਂ ਜਾਂਦੀਆਂ ਸਾਨੂੰ।
ਖਾਣ ਪੀਣ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ ਇੱਥੇ?
ਬਹੁਤ ਵਧੀਆ, ਸਾਡੀ ਡਾਈਟ ਬਹੁਤ ਵਧੀਆ, ਜਿਵੇਂ ਪਲੇਅਰ ਦੀ ਹੋਣੀ ਚਾਹੀਦੀ ਆ ਉਵੇਂ ਡਾਈਟ।
ਬਿਲਕੁਲ ਜੀ ਬਿਲਕੁਲ, ਕਹਿੰਦੇ ਬਹੁਤ ਵਧੀਆ ਜਿਹੜੀਆਂ ਸੁਵਿਧਾਵਾਂ ਸਾਨੂੰ ਦਿੱਤੀਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ, ਬਠਿੰਡਾ ਪ੍ਰਸ਼ਾਸਨ ਵੱਲੋਂ, ਤੇ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਇੱਥੇ ਆ ਕੇ। ਹੋਰ ਵੀ ਸਾਡੇ ਨਾਲ ਇੱਥੇ ਬੱਚੇ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ?
ਹਰਮਨਜੀਤ ਕੌਰ। ਸਰ, ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਅਸੀਂ ਇਸ ਵਾਰ ਖੇਡ ਕੇ ਫਸਟ ਆਵਾਂਗੇ।
ਅੱਛਾ, ਤੁਸੀਂ ਵੀ ਹਾਕੀ ਦੇ ਪਲੇਅਰ ਹੋ?
ਹਾਂਜੀ।
ਫਿਰ ਕਿੰਨੇ ਕੁ ਗੋਲ ਮਾਰੇ ਆ?
ਸਰ, ਬਹੁਤ ਗਿਣੇ।
ਖੁਸ਼ੀ ਮਹਿਸੂਸ ਹੋ ਰਹੀ ਹੈ?
ਯੈਸ।
ਜੋ ਇਸ ਤਰ੍ਹਾਂ ਦੇ ਉਪਰਾਲੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਆ, ਬਠਿੰਡਾ ਪ੍ਰਸ਼ਾਸਨ ਵੱਲੋਂ ਕਰਾਏ ਜਾ ਰਹੇ ਆ?
ਯੈਸ, ਖੁਸ਼ੀ ਮਹਿਸੂਸ ਹੋਈ।
ਅੱਛਾ, ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਤੁਹਾਨੂੰ ਬਠਿੰਡਾ ਪ੍ਰਸ਼ਾਸਨ ਪ੍ਰੋਵਾਈਡ ਕਰਾ ਰਿਹਾ?
ਸਰ, ਬਹੁਤ ਵਧੀਆ ਡਾਈਟ ਵਗੈਰਾ ਜਿਵੇਂ ਪਲੇਅਰ ਨੂੰ ਮਿਲਣੀ ਚਾਹੀਦੀ ਉੱਦਾਂ ਮਿਲਦੀ।
ਖਾਣ ਪੀਣ ਦਾ ਵਧੀਆ ਅਰੇਂਜਮੈਂਟ ਹੈ?
ਯੈਸ।
ਬਿਲਕੁਲ ਜੀ ਬਿਲਕੁਲ, ਬੱਚੇ ਕਹਿ ਰਹੇ ਆ ਕਾਫੀ ਖੁਸ਼ੀ ਦਾ ਜਿਹੜਾ ਮਾਹੌਲ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਬੱਚਿਆਂ 'ਚ ਜਿਹੜੀ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਨੱਚ ਟੱਪ ਕੇ ਇੱਥੇ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਚਾਹੀਦੇ ਅੱਜ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਿਹਾ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ Khedan Watan Punjab Diyan ਜਿਹੜਾ ਸ਼ੁਰੂ ਹੋ ਚੁੱਕਾ ਹੈ, ਮਿਸਾਲ ਬਠਿੰਡਾ 'ਚ ਪਹੁੰਚ ਚੁੱਕੀ ਹੈ। ਬੱਚਿਆਂ 'ਚ ਜਿਹੜਾ ਕਾਫੀ ਖੁਸ਼ੀ ਦੀ ਲਹਿਰ ਇੱਥੇ ਪਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੇ ਜਿਹੜੇ ਨੱਚ ਟੱਪ ਕੇ ਇੱਥੇ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਗੱਲਬਾਤ ਕਰਦੇ ਆ ਬੱਚਿਆਂ ਨਾਲ। ਬੇਟੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ।
ਅੱਛਾ, ਕਿਹੜੀ ਗੇਮ ਕਰਦੇ ਹੋ?
ਹਾਕੀ।
ਅੱਛਾ, ਹਾਕੀ ਦੇ ਪਲੇਅਰ ਹੋ।
ਹਾਂਜੀ।
ਕਿੰਨੇ ਟਾਈਮ ਤੋਂ ਹਾਕੀ ਖੇਡ ਰਹੇ ਹੋ?
ਤਿੰਨ ਸਾਲ।
ਅੱਛਾ, ਕਿਹੜੀ ਕਲਾਸ ਤੇ ਸਟੱਡੀ ਕਰਦੇ ਹੋ?
ਸਿਕਸਥ।
ਅੱਛਾ, ਪੜ੍ਹਾਈ ਨਾਲ ਖੇਡਾਂ 'ਚ ਤੁਸੀਂ ਪਾਰਟਿਸਿਪੇਟ ਕਰ ਰਹੇ ਹੋ।
ਹਾਂਜੀ।
ਕਿੰਨੇ ਕੁ ਫਿਰ ਗੋਲ ਮਾਰਿਆ?
ਬਹੁਤ ਸਾਰੇ।
ਵਧੀਆ ਲੱਗ ਰਿਹਾ?
ਹਾਂਜੀ।
ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈ Khedan Watan Punjab Diyan, ਵਧੀਆ ਲੱਗ ਰਿਹਾ ਤੁਹਾਨੂੰ?
ਹਾਂਜੀ ਸਰ।
ਅੱਛਾ, ਕੋਈ ਵਧੀਆ ਤੁਹਾਨੂੰ ਇੱਥੇ ਅਰੇਂਜਮੈਂਟ ਵਧੀਆ ਮਿਲਿਆ?
ਹਾਂਜੀ।
ਖਾਣ ਪੀਣ ਨੂੰ ਵਧੀਆ ਮਿਲ ਰਿਹਾ?
ਹਾਂਜੀ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਾਫੀ ਵਧੀਆ ਅਰੇਂਜਮੈਂਟ ਬਠਿੰਡਾ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਬੱਚਿਆਂ ਲਈ ਜਿਹੜੇ ਕੀਤੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਹਾਂਜੀ ਬੇਟੇ, ਕੀ ਨਾਮ ਹੈ?
ਲਵ।
ਲਵ, ਕਿਵੇਂ ਦੇਖ ਰਹੇ ਹੋ Khedan Watan Punjab Diyan ਜਿਹੜੀਆਂ ਕਰਵਾਈਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ? ਕਿਹੜੇ ਤੁਸੀਂ ਗੇਮ ਕਰਦੇ ਹੋ?
ਹਾਕੀ।
ਹਾਕੀ ਦੇ ਪਲੇਅਰ ਹੋ। ਕਿੰਨੇ ਟਾਈਮ ਤੋਂ ਹਾਕੀ ਖੇਡ ਰਹੇ ਹੋ?
ਚਾਰ ਸਾਲ।
ਚਾਰ ਸਾਲ ਹੋ ਗਏ। ਅੱਛਾ, ਫਿਰ ਕਿੰਨੇ ਕੁ ਗੋਲ ਕੀਤੇ ਆ?
ਪਤਾ ਹੀ ਨਹੀਂ ਗਿਣੇ ਨਹੀਂ।
ਤੁਹਾਡੀ ਟੀਮ ਨੇ ਕਿੰਨੇ ਕੁ ਮੈਚ ਜਿੱਤੇ ਆ?
ਵਾਧੂ।
ਬਹੁਤ ਜਿੱਤੇ ਆ।
ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਅੱਛਾ, ਕਿਹੜੀ ਕਲਾਸ 'ਚ ਤੁਸੀਂ ਸਟੱਡੀ ਕਰ ਰਹੇ ਹੋ?
ਏਟਥ।
ਅੱਛਾ, ਖੇਡਾਂ ਨਾਲ ਪੜ੍ਹਾਈ ਵੀ ਵਧੀਆ ਕਰ ਰਹੇ ਹੋ?
ਹਾਂਜੀ।
ਤੇ ਖਾਣ ਪੀਣ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ?
ਸਰ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਦੇ ਉਹ ਹੋਣਹਾਰ ਬੱਚੇ ਜੋ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ 'ਚ ਪਹੁੰਚੇ ਆ ਅਤੇ ਇਹਨਾਂ ਵੱਲੋਂ Khedan Watan Punjab Diyan ਸੈਸ਼ਨ ਤਿੰਨ 'ਚ ਜਿਹੜਾ ਹਿੱਸਾ ਲਿੱਤਾ ਜਾ ਰਿਹਾ ਹੈ ਅਤੇ ਕਾਫੀ ਜਿਹੜੀ ਖੁਸ਼ੀ ਦੀ ਲਹਿਰ ਬੱਚਿਆਂ 'ਚ ਪਾਈ ਜਾ ਰਹੀ ਹੈ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, Bathinda.